ਓਨੇ ਸ਼ਾਇਦ ਪੰਜਾਬ ਦੇ ਵਿੱਚ ਢਾਬੇ ਨਹੀਂ ਆ ਜਿੰਨੇ ਪੰਜਾਬ ਦੇ ਵਿੱਚ ਬਾਬੇ ਆ, ਤੇ ਉਹ ਆਪਣੇ ਪਖੰਡਵਾਦ ਅਨੁਸਾਰ ਦੁਕਾਨਾਂ ਚਲਾ ਰਹੇ ਆ। ਹੁਣ ਉਹ ਬਾਬੇ ਸੱਚੇ ਆ ਜਾਂ ਉਹ ਬਾਬੇ ਝੂਠੇ ਆ, ਇਹ ਹੁਣ ਰੀਲਾਂ ਬਣਾ ਕੇ ਤੇ ਆਪਾਂ ਉਹਨਾਂ ਦਾ ਫੈਸਲਾ ਨਹੀਂ ਨਾ ਕਰ ਸਕਦੇ। ਇੱਕ ਬੰਟੀ ਬਾਬਾ ਪਿਛਲੇ ਦਿਨੀਂ ਕਾਫੀ ਫੇਮਸ ਆ, ਮਸ਼ਹੂਰ ਆ, ਉਹ ਕਾਫੀ ਚੈਨਲਾਂ ਦੇ ਉੱਤੇ ਉਹਦੀ ਇੰਟਰਵਿਊ ਵੀ ਹੋਈ ਆ, ਤੇ ਉਹ ਆਪਣਾ ਸਿਰ ਘੁਮਾ ਘੁਮਾ ਰਿਹਾ, ਕਦੀ ਆਪਣੇ ਲੀੜੇ ਲਾਹੁੰਦਾ ਵਾ, ਤੇ ਚੰਗੇ ਭਲੇ ਸਰਦਾਰ ਮੈਂ ਕਹਿੰਦਾ ਬੇਗੈਰਤ ਜਿਹੜੇ ਜਾ ਕੇ ਉਹਦੇ ਪੈਰਾਂ ਦੇ ਵਿੱਚ ਸਿਰ ਰੱਖਦੇ ਆ, ਤੇ ਉਹਨਾਂ ਲਾਹਨਤੀਆਂ ਤੇ ਮੈਂ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਨਾਲੋਂ ਵੱਡਾ ਇੱਕ ਬੰਦਾ ਹੋ ਗਿਆ। ਤੇ ਮੈਂ ਸਾਰੇ ਮੀਡੀਆ ਵਾਲੇ ਭੈਣ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਦਾ, ਮੇਰਾ ਇਹ ਸੱਦਾ, ਮੇਰੇ ਵੱਲੋਂ ਇਹ ਜਿਹੜਾ ਚੈਲੰਜ ਆ, ਇਹ ਬਾਬੇ ਨੂੰ ਬੰਟੀ ਤੱਕ ਮੇਰਾ ਇਹ ਮੈਸੇਜ ਪਹੁੰਚਾ ਦਿਓ ਕਿ ਤੇਰਾਂ ਤੇਰਾਂ ਤੋਲਣ ਵਾਸਤੇ ਤੇਰਾਂ ਤਰੀਕ ਨੂੰ, ਤੇਰਾਂ ਮਾਰਚ ਨੂੰ, ਦਿਨ ਵੀਰਵਾਰ ਨੂੰ ਡਨ ਬਾਰਾਂ ਵਜੇ ਤੇਰੇ ਪ੍ਰੇਮ ਧਾਮ ਆਪਾਂ ਆਵਾਂਗੇ, ਤੇ ਜਿਹੜੀ ਵੀ ਗੱਲ ਕਰਨੀ ਆ ਉਹ ਮੀਡੀਆ ਦੇ ਸਾਹਮਣੇ ਕਰਾਂਗੇ। ਠੀਕ ਆ? ਇਹ ਨਹੀਂ ਵੀ ਅਸੀਂ ਤੈਨੂੰ ਕੋਈ ਜਾਨੋਂ ਮਾਰਨਾ ਜਾਂ ਇਦਾਂ ਕਰਨਾ ਜਾਂ ਉਦਾਂ ਕਰਨਾ, ਜਾਂ ਪਹਿਲਾਂ ਵਾਂਗੂ ਦੋ ਚਾਰ ਸਵਾਲ ਕੀਤੇ ਚੱਲ ਗਏ। ਅਸੀਂ ਸਵਾਲ ਉਹ ਕਰਨੇ ਆ ਜਿਹੜੇ ਸਵਾਲ ਅੱਜ ਦਾ ਸਮਾਂ ਮੰਗ ਕਰਦਾ। ਅਸੀਂ ਵੇਖਣੀ ਆ ਤੁਹਾਡੀ ਕਰਾਮਾਤ, ਤੇ ਤੁਸੀਂ ਆਪਣੀਆਂ ਕਰਾਮਾਤਾਂ ਇਕੱਠੀਆਂ ਕਰ ਲਓ ਤੇ ਤੇਰਾਂ ਤਰੀਕ ਨੂੰ ਸੰਗਤ ਦੇ ਸਾਹਮਣੇ ਤੁਹਾਡੀਆਂ ਕਰਾਮਾਤਾਂ ਆਪਾਂ ਵੇਖਣੀਆਂ ਵਾ। ਤੇ ਜੇ ਤੁਹਾਡੇ 'ਚ ਕਰਾਮਾਤਾਂ ਹੋਣਗੀਆਂ ਤਾਂ ਅਸੀਂ ਫਤਿਹ ਬੁਲਾ ਕੇ ਚੁੱਪ ਕਰਕੇ ਤੁਰ ਪੈਣਾ, ਤੇ ਨਹੀਂ ਤੇ ਫਿਰ ਫਤਿਹ ਤੁਹਾਡੀ ਬੁਲਾਈ ਜਾਣੀ ਆ। ਤੁਸੀਂ ਸੰਗਤ ਦੇ ਕੋਲੋਂ ਮਾਫੀ ਮੰਗਣੀ ਆ ਵੀ ਮੈਂ ਪਖੰਡੀ ਬੰਦਾ, ਮੇਰੇ 'ਚ ਕੋਈ ਕਰਾਮਾਤ ਨਹੀਂ ਆ। ਇਹ ਹੁਣ ਸਿੱਧ ਕਰਨ ਵਾਸਤੇ ਜਿਹੜੇ ਪੀਰ ਪੈਗੰਬਰ ਤੇ ਹੋਣੇ ਆ ਧਿਆਲਾ ਬਈ, ਤੇਰਾਂ ਤਰੀਕ ਨੂੰ, ਤੇਰਾਂ ਮਾਰਚ ਨੂੰ, ਦਿਨ ਵੀਰਵਾਰ ਨੂੰ, ਡਨ ਬਾਰਾਂ ਵਜੇ ਪ੍ਰੇਮ ਧਾਮ ਬਾਬਾ ਬੰਟੀ ਆਪਾਂ ਆ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।